ਪੰਜ ਜਾਨਾਂ ਬਚਾਉਣ ਵਾਲੇ ਫੌਜੀ ਹਰਜਿੰਦਰ ਸਿੰਘ ਜੀ ਦਾ ਸਨਮਾਨ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਜੀ, ਵੀਰ ਨੂੰ ਮੈਨੂੰ ਪਤਾ ਲੱਗਿਆ ਸੀਗਾ ਵੀ ਕਿਸੇ ਫੰਕਸ਼ਨ ਤੋਂ ਆਇਆ ਸੀਗਾ ਤੇ ਆਉਂਦੇ ਆਉਂਦੇ ਜਦੋਂ ਦੇਖਿਆ ਵੀ ਕੋਈ ਗੱਡੀ ਨਹਿਰ 'ਚ ਗਿਰੀ ਆ, ਤਾਂ ਇਹਨੇ ਬਿਨਾਂ ਕਿਸੇ ਪਰਵਾਹ ਕੀਤੇ ਨਾਲ ਇਹਨੇ ਆਪਣੇ ਬੇਟੇ ਨੂੰ ਨਾਲ ਲੈ ਕੇ ਨਾ ਪੰਜ ਕੀਮਤੀ ਜਾਨਾਂ ਬਚਾਈਆਂ। ਦੇਖੋ, ਬਹੁਤ ਵੱਡਾ ਗੱਲ ਆ ਤੇ ਉਹਦਾ ਧੰਨਵਾਦ ਕਰਨ ਵਾਸਤੇ ਆਇਆ ਤੇ ਬੜਾ ਸ਼ਲਾਘਾਯੋਗ ਆ। ਮੈਨੂੰ ਪਤਾ ਲੱਗਿਆ ਇੱਥੇ ਆ ਕੇ ਪਤਾ ਲੱਗਿਆ ਵੀ ਵੀਰ ਨੇ ਅੱਗੇ ਵੀ ਕਈ ਵਾਰੀ ਕਈ ਜਾਨਾਂ ਬਚਾਈਆਂ ਨੇ ਤੇ ਇਸ ਲਈ ਚਲੋ ਸਾਰੇ ਪਿੰਡ ਵਾਸੀ ਵੀ ਮਾਣ ਮਹਿਸੂਸ ਕਰਦੇ।
ਤੇ ਐਮਐਲਏ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਸੀਐਮ ਸਾਹਿਬ ਵੱਲੋਂ ਕੋਈ ਸਨਮਾਨ ਵਗੈਰਾ ਇਹਦਾ ਨਾਮ ਭੇਜਿਆ ਜਾਊਗਾ?
ਜ਼ਰੂਰ ਜੀ, ਨਾਮ ਭੇਜਿਆ ਜਾਊਗਾ ਜੀ। ਇਹਨਾਂ ਦਾ ਬਹੁਤ ਵੱਡੀ ਗੱਲਬਾਤ ਆ ਤੇ ਉਹਦੇ ਵਾਸਤੇ ਅਸੀਂ ਖੁਦ ਲਿਖ ਕੇ ਕਹੂੰਗੇ ਵੀ ਕੋਈ ਸਟੇਟ ਪੱਧਰ ਤੇ ਇਹਨਾਂ ਦਾ ਸਨਮਾਨ ਹੋਣਾ ਚਾਹੀਦਾ।
ਤੇ ਆਮ ਲੋਕਾਂ ਨੂੰ ਇਹੋ ਜਿਹੇ ਕਾਰਜਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿੱਥੇ ਵੀ ਕੋਈ ਮਤਲਬ ਕਿਸੇ ਦੀ ਮਦਦ ਕਰਨੀ ਮੌਕਾ ਮਿਲੇ ਤਾਂ ਜ਼ਰੂਰ ਕਰਨਾ ਚਾਹੀਦਾ। ਤੁਸੀਂ ਇਹੀ ਦੇਖ ਲਓ ਵੀ ਉਸ ਪਰਿਵਾਰ ਦੇ ਵਿੱਚੋਂ ਛੇ ਜਣੇ ਸੀਗੇ, ਇੱਕ ਜਣੇ ਦੀ ਚਲੋ ਡੈਥ ਹੋ ਗਈ, ਨਹੀਂ ਬਚ ਸਕਿਆ, ਪਰ ਪੰਜ ਜਣਿਆਂ ਨੂੰ ਬਚਾ ਕੇ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਕੀਤਾ ਤੇ ਬੜਾ ਸ਼ਲਾਘਾਯੋਗ ਆ। ਜਿੰਨੀ ਮਤਲਬ ਇਹਦੀ ਸ਼ਲਾਘਾ ਕੀਤੀ ਜਾਵੇ ਉਨੀ ਘੱਟ ਹੈ ਜੀ। ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡਾ ਕੰਮ ਕੀਤਾ ਇਹਨਾਂ ਨੇ।
ਹਾਂਜੀ ਫੌਜੀ ਸਾਹਿਬ, ਅੱਜ ਐਮਐਲਏ ਸਾਹਿਬ ਵੱਲੋਂ ਸਨਮਾਨ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਬਸ ਜੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਮੈਂ ਮਾਣ ਮਹਿਸੂਸ ਕਰ ਰਿਹਾ ਆਪਣੇ ਆਪ ਤੇ ਜੇ ਐਮਐਲਏ ਸਾਹਿਬ ਔਰ ਪੂਰੀ ਨਗਰ ਨਿਵਾਸੀ ਦੇ ਸਮੂਹ ਪੰਚਾਇਤ ਮੇਰੇ ਘਰੇ ਆ ਕੇ ਮੇਰਾ ਸਨਮਾਨ ਕਰਨ ਕੇ ਗਏ ਨੇ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਤੇ ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਜਿਵੇਂ ਕਈ ਲੋਕ ਛੱਡ ਕੇ ਭੱਜ ਜਾਂਦੇ ਨੇ, ਕੋਈ ਨਹਿਰ 'ਚ ਡੁੱਬ ਰਿਹਾ ਜਾਂ ਕੁਝ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਮੈਂ ਤਾਂ ਜੀ ਆਉਣ ਵਾਲੀ ਪੀੜ੍ਹੀ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਹਰ ਇਨਸਾਨ ਨੂੰ ਵੀ ਜੇ ਕੋਈ ਇਹੋ ਜਿਹਾ ਚਾਂਸ ਤੁਹਾਨੂੰ ਮਿਲਦਾ, ਪਲੀਜ਼ ਉਹਦੀ ਹੈਲਪ ਕਰੋ। ਸਭ ਤੋਂ ਵੱਡਾ ਪੁੰਨ ਕਿਸੇ ਦੀ ਜ਼ਿੰਦਗੀ ਬਚਾਉਣਾ ਹੀ ਹੈ।
ਫੌਜੀ ਸਾਹਿਬ, ਕਿੰਨੀਆਂ ਜਾਨਾਂ ਬਚਾ ਚੁੱਕੇ ਹੋ ਹੁਣ ਤੱਕ?
ਹੁਣ ਤੱਕ ਜੀ ਮੰਨ ਲਓ ਵੀ ਛੇਵਾਂ, ਪੰਜਵਾਂ, ਛੇਵਾਂ ਚਾਂਸ ਆ ਜੀ ਮੇਰਾ ਇਹ। ਮੈਂ ਜੀ ਮੰਨ ਲਓ ਜੀ ਪਹਿਲਾਂ ਇੱਕ ਵਾਰ ਗੜੀ ਦੇ ਪੁਲ ਤੇ ਮੈਨੂੰ ਰਾਤ ਨੂੰ 1 ਵਜੇ ਬੰਦਾ ਡਿੱਗਿਆ ਮਿਲਿਆ, ਉਹਨਾਂ ਨੂੰ ਬਚਾਇਆ। ਤੇ ਫਿਰ ਇੱਕ ਵਾਰ ਗੜੀ ਦੇ ਪੁਲ ਥੋੜ੍ਹਾ ਜਿਹਾ ਖੀਰਨੀਆਂ ਦੇ ਕੋਲ ਉੱਥੇ ਰਾਤ ਨੂੰ ਬੰਦਾ ਮਿਲਿਆ, ਡਿੱਗਿਆ ਮਿਲਿਆ, ਉਹਨੂੰ ਬਚਾਇਆ। ਫਿਰ ਇੱਕ ਲੜਕੀ ਨੇ ਨਹਿਰ 'ਚ ਛਾਲ ਮਾਰਤੀ ਸੀ ਰਾਤ ਨੂੰ 8 ਵਜੇ ਪਵਾਉ ਦੇ ਪੁਲ ਤੇ, ਪਰਮਿੰਦਰ ਕੌਰ ਨਾਮ ਦੀ ਸੀ ਕੁੜੀ 22 ਸਾਲ ਦੀ, ਉਹਨਾਂ ਨੂੰ ਬਚਾਇਆ। ਆਹ ਹੁਣ ਆਹ ਗੱਡੀ ਡਿੱਗੀ ਹੈ, ਇਹਦੇ ਵਿੱਚੋਂ ਪੰਜ ਦੀ ਜਾਨ ਬਚਾ ਚੁੱਕਿਆ, ਇੱਕ ਦੀ ਮੈਂ ਨਹੀਂ ਬਚਾ ਚੁੱਕਿਆ, ਮੁਝੇ ਅਫਸੋਸ ਆ, ਪਰ ਇਹਦੇ ਵਿੱਚੋਂ ਪੰਜ ਬੰਦੇ ਇਹ ਚੋਂ ਬਚਾਏ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸਰਦਾਰ ਅੰਗਰੇਜ਼ ਸਿੰਘ ਸੇਖੋਂ, ਪੰਚ ਪਿੰਡ ਬਹਿਲੋਲਪੁਰ।
ਸਰ, ਅੱਜ ਪੰਜ ਜਾਨਾਂ ਬਚਾਉਣ ਵਾਲੇ ਫੌਜੀ ਦਾ ਸਨਮਾਨ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਮੇਰਾ ਹਰਜਿੰਦਰ ਸਿੰਘ ਛੋਟਾ ਭਰਾ ਵਾ, ਅਸੀਂ ਇਕੱਠੇ ਪੜ੍ਹੇ ਵੀ ਆ ਅਸੀਂ। ਸਾਨੂੰ ਬਹੁਤ ਮਾਣ ਆ ਕਿ ਸਾਡੇ ਪਿੰਡ ਬਹਿਲੋਲਪੁਰ ਦਾ ਜੰਮਪਲ ਸਰਦਾਰ ਹਰਜਿੰਦਰ ਸਿੰਘ ਜਿੰਦਾ ਪੰਚ, ਜੋ ਕਿ ਪਹਿਲਾਂ ਹਿੰਦੁਸਤਾਨ ਦੀ ਸੇਵਾ ਲਈ ਜੂਝਦਾ ਰਿਹਾ, ਹੁਣ ਕੋਈ ਵੀ ਇਹੋ ਜਿਹਾ ਕੋਈ ਭੀੜੀ ਪੈਂਦੀ ਹੈ ਕਿਸੇ ਤੇ, ਕਦੇ ਵੀ ਉਹ ਪਿੱਛੇ ਨਹੀਂ ਪੈਰ ਕੱਟਦਾ। ਰਾਤ ਦੇ 10 ਵਜੇ ਕਿਸੇ ਦਾ ਹੌਸਲਾ ਨਹੀਂ ਪੈਂਦਾ। ਮੈਂ ਹਰਜਿੰਦਰ ਸਿੰਘ ਵੀਰ ਨੂੰ ਆਪਣੇ ਨੂੰ ਦਿਲੋਂ ਸਲੂਟ ਕਰਦਾ। ਸਰਦਾਰ ਮਲਕੀਤ ਸਿੰਘ ਜੀ ਸੂਬੇਦਾਰ ਸਾਹਿਬ ਅਤੇ ਹਨੀ ਭਾਟੀਆ ਜੀ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਹਰਜਿੰਦਰ ਸਿੰਘ ਜਿੰਦੇ ਨੂੰ ਆਪ ਦੇ ਘਰੇ ਆ ਕੇ ਉਹਨਾਂ ਦੇ ਸਨਮਾਨ ਕੀਤਾ।